ਲੈ ਵੀ ਕਿਸਾਨ ਵੀਰੋ, ਆਹ ਅਮਰ ਨਾਲ਼ ਪੈ ਗਿਆ ਗਾਹ। ਪਹਿਲਾਂ ਤਾਂ ਜੀਰੀ ਦਿਖਾ ਯਾਰ ਇੱਧਰ। ਆਹ ਦੱਸੋ ਵੀ ਸਿੱਧੀ ਹੈ ਨਹੀਂ, ਦੇਖ ਤਾਂ।
ਕਿੱਥੇ ਸਿੱਧੀ ਹੈ? ਗਿੱਠ ਪਰ ਹੈ, ਦੇਖੀਂ।
ਸਾਲਾ ਉਹਨੂੰ ਗਿੱਠ ਦਿਖਾ। ਰੁਕ ਜਾ ਵੇ। ਇੱਧਰ ਨੂੰ ਗਿੱਠ ਦਿਖਾਈ ਜਾਂਦਾ, ਇੱਧਰ ਨੂੰ।
ਹਾਂ।
ਆਹ।
ਉਹ ਤਾਂ ਇਹ ਤਾਂ ਫਿਰ ਇਹ ਤਾਂ ਖੀਂਚਣਾ ਹੀ ਹੈ।
ਆਹ ਦੋ ਗਿੱਠ ਪੈ ਗਏ। ਇਹ ਅਸਲ ਚ ਬਚਿੱਤਰ, ਮੇਰੀ ਸੁਣ ਲੈ ਗੱਲ ਬਚਿੱਤਰ ਸਿੰਘ।
ਹਾਂ।
ਆ ਜਾ ਉਰੇ ਨੂੰ। ਇਹ ਆਉਣੇ ਆ ਲੋਟ ਉੱਥੇ, ਆ ਸਾਰੇ ਹੀ ਖੜੇ ਆ ਹੁਣ। ਜਿੱਥੇ ਇਹਨਾਂ ਨੂੰ ਗਾਲਾਂ ਕੱਢ ਕੱਢ ਕੇ ਅਗਲਾ ਸਿਰ ਪਰ ਖੜ ਕੇ ਲਵਾਉਂਦਾ, ਨਾਲੇ ਜ਼ਮੀਨ ਹੁੰਦੀ ਆ ਜ਼ਿਆਦਾ, ਇਹ ਜਿਹੇ ਨੂੰ ਦੱਸਦਾ ਘੱਟ, ਫੇਰ ਲੋਟ ਆਉਣੇ ਅਸੀਂ।
ਕਿੱਥੇ? ਫਿਰ ਪਤਾ
ਜਿਹੜੇ ਜ਼ਮੀਨ ਘੱਟ ਦੱਸਦੇ ਆ, ਫਿਰ ਜ਼ਿਆਦਾ ਲਵਾ ਕੇ ਉੱਥੇ ਲੋਟ ਆਉਣੇ ਆ, ਨਾਲੇ ਸੰਘਣੀ ਲਾਉਣੇ ਆ।
ਨਹੀਂ, ਨਹੀਂ, ਅਸੀਂ ਤਾਂ ਗਿੱਠੇ ਪਰ ਲਾਉਣੇ ਕਿੱਥੇ ਵੀ।
ਹਾਂ।
ਦੇਖ ਲਓ ਸਾਰੀ, ਇਹ ਕਦੇ ਟਕਾ ਕਿੱਥੇ ਪੱਟੋਗੇ ਹੋਣੇ, ਉਹ ਤਾਂ ਗੱਲ ਵੱਖਰੀ।
ਨਹੀਂ, ਨਹੀਂ, ਫੇਰ ਉਹਦੇ ਕੋਲ, ਉਹੋ ਜਿਹੇ ਬੰਦਿਆਂ ਕੋਲ ਲੋਟ ਆਉਣੇ ਆ।
ਲੱਭ ਗਿਆ ਤੈਨੂੰ ਲਾਉਣ ਦਾ ਫਿਰ।
ਪਤਾ ਹੈ, ਉਹ ਬੰਦਾ ਮਗਰ ਮਗਰ ਫਿਰੀ ਜਾਂਦਾ ਹੈ ਕਿ ਹਾਂ ਭਈਆ ਕਿੱਥੇ ਗਿਆ, ਲੱਭ ਕੇ ਲਿਆਈਏ।
ਠੇਕੇਦਾਰ ਹੀ ਲੱਭਦਾ ਫਿਰ।
ਯਾਨੀ ਇੱਕ ਗੱਲ ਹੈਗੀ ਹੈ ਜੀ, ਇਹ ਚ ਝੂਠ ਨਹੀਂ ਹੈਗਾ ਵੀ ਜਿਹੜਾ ਬੰਦਾ ਤਾਂ ਨਾ ਪਿਆਰ ਨਾਲ ਲਾਉਂਦਾ ਨਾ, ਹਾਸੀ ਮਖੌਲ ਕਰੀ ਜਾਵੇ, ਪਿਆਰ ਕਰੀ ਜਾਵੇ, ਉਹਦੀ ਇਹ ਲਾਉਣੇ ਆ ਦੋ ਦੋ ਗਿੱਠ ਪਰ। ਜਿਹੜਾ ਡੰਡਾ ਲੈ ਕੇ ਖੜਦਾ, ਜੁੱਤੀ ਫੇਰਦਾ, ਗਾਲਾਂ ਕੱਢਦਾ, ਉਹਦੀ ਲਾਉਣੇ ਆ ਸੰਘਣੀ, ਫੇਰ ਆਉਣੇ ਆ ਲੋਟ ਇਹ।
ਉਹ ਦੇਖੀਂ, ਗਿੱਠ ਪਾਏ ਕਿ ਨਹੀਂ? ਦੇਖੀਂ।
ਹਾਂ, ਇਹਨੂੰ ਪਾ ਕੇ ਦਿਖਾਈ ਆ।
ਉਹ ਦਿਖਾਈ ਵਾਲੇ।
ਦਿਖਾਈ ਨਾ ਵੀ। ਧੱਕਾ ਹੋਇਆ। ਪਰਲੇ ਪਾਸੇ ਨੂੰ ਵੀ ਵਾ।
ਗਿੱਠ ਹੈ ਕਿ ਨਹੀਂ? ਗਿੱਠ ਹੈ ਕਿ ਨਹੀਂ?
ਲੱਭਦੇ ਨਹੀਂ।
ਹੋਰ ਯਾਰ।
ਚੱਲ ਮੈਂ ਤੇਰੇ ਨਾਲ ਸਹਿਮਤ ਹਾਂ। ਇਹ ਕਹਿੰਦਾ ਯਾਰ ਸ਼ੁਕਰ ਕਰ ਤੈਨੂੰ ਭਈਏ ਤਾਂ ਮਿਲ ਗਏ, ਮਿਲਦੇ ਵੀ ਨਹੀਂ।
ਜਿਹੜਾ ਹਰਾਮੀਪਣਾ ਕਰਤਾ ਹੈ, ਉਹਨੂੰ ਬੰਦਾ ਵੀ ਨਹੀਂ ਮਿਲਤਾ ਹੈ। ਨਵਾਂ ਨਵਾਂ ਬੰਦਾ ਲੈਕੇ ਆਉਂਦਾ ਸਰਹੰਦ ਸੇ, ਮੋਰਿੰਡੇ ਸੇ। ਪਿੰਡ ਦਾ ਬੰਦਾ ਨਹੀਂ ਮਿਲੂਗਾ ਉਹਨੂੰ।
ਇਹ ਤਾਂ ਚੱਲ।